ਖੌਫਾ ਭਾਈ ਗੋਦੀ ਦੇ ਭਰਾ ਜੀ 2 ਮਿੰਟ ਚੁੱਪ ਕਰ ਜਾ ਵੀਰੇ ਜੀ ਅੱਜ ਪੁਣ ਦੇ ਲਾਗੇ ਪਿੰਡ ਗੌਸੋਵਾਲ ਮੈਦਪੁਰ ਦੇ ਵਿੱਚ ਪੈਂਦਾ ਜੀ ਆ ਚੋਰ ਫੜਿਆ ਟਰਾਂਸਫਰ ਵਾਲੇ ਨੂੰ ਤਾਂ ਕਰੋ ਸੈਕਿੰਡ ਪੰਜਾ ਆ ਟਰਾਂਸਫਰ 5:30 ਵਜੇ ਦਿਨੇ ਆ ਦੇਖੋ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਆ ਇਹਨਾਂ ਟਰਾਂਸਫਰ ਨੂੰ ਚੋਰੀ ਕੀਤਾ ਸੀਗਾ ਭਾਈ ਪੱਪੂ ਕਿਥੇ ਹੈ ਦਰਸ਼ਕ ਦਰਸ਼ਕ ਕੋਲਨੀ ਇਹ ਹੈਗੇ ਜੀ ਧਰਮਕੋਟ ਦੇ ਜੀ ਆ ਮੁੰਡਾ ਜੀ ਇਹ ਕਾਹ ਦੀ ਤੁਸੀਂ ਆਪਣੇ ਮੂੰਹ ਆਪ ਬੋਲਦੇ ਕਿਹੜੇ ਕਵਾੜੀਆਂ ਨੂੰ ਵੇਚ ਕੇ ਆਉਂਦੇ ਤੁਸੀਂ ਬੱਗੇ ਨੂੰ ਬੱਗਾ ਕਵਾੜੀਆਂ ਬੋਲਦੇ ਆ ਜੀ ਇਹ ਤੁਹਾਨੂੰ ਕੋਈ ਇਹ ਨਹੀਂ ਕਿਹੜੀ ਆ ਬੱਗਾ ਬੱਗਾ ਤੁਸੀਂ ਕਿਹੜੇ ਸ਼ਹਿਰ ਦਾ ਧਰਮਕੋੜ ਦੀ ਧਰਮਕੋੜ ਦਾ ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ ਪੰਜ ਛੇ ਆਣੇ ਪੰਜ ਛੇ ਜਣੇ ਆ ਜੀ ਇਹ ਠੀਕ ਆ ਬਾਕੀ ਕਿੱਥੋਂ ਦੇ ਆ ਧਰਮਕੋੜ ਦੇ ਮੋਟਰਸਾਈਕਲ ਕਿਹਦਾ ਬਾਹਰ ਨਾਲ ਆ ਜਿਹੜਾ ਵਾ ਅੱਛੇ ਹੋ ਜਾ ਭਈਆ ਮੋਟਰਸਾ ਬੋਲੋ ਕਿਹਦਾ ਬਾਹਰ ਇਹ ਵੀ ਸਾਡਾ ਵੇ ਤੁਹਾਡਾ ਆਉਂਦਾ ਹੀ ਆ ਕਿਹਦਾ ਬਾਹਰ ਮੋਟਰਸਾ ਤੇਰਾ ਵਾ ਜਾਂ ਕਿਹਦਾ ਵਾ ਕਿਹਦੇ ਨਾਂ ਆ ਜੀ ਗੇਟਾ ਪਿਆ ਆ ਵਾ ਨਹੀਂ ਰੇ ਦਾ ਕੀ ਦਾ ਵਾ ਕੀ ਦਾ ਕਰਦਾ ਨਾ ਕਿਹਦੇ ਮੋਟਰਸਾਈਕਲ ਕਰਮ ਕਰਦਾ ਜਿਹਦਾ ਮਰ ਜਿਹਦਾ ਆਪਦਾ ਵਾ ਕਿ ਉਹਦਾ ਥਾਬੇ ਵਾਲੇ ਦਾ ਵਾ ਕਿਹਦਾ ਵਾ ਸਾਡਾ ਆਪਦਾ ਵਾ ਕੋਈ ਕਿਸੇ ਆ ਇਹਦੀ ਕਾਪੀ ਹਾਰ ਸੀ ਕਿੱਥੇ ਆ ਕਾਪੀ ਹਾਰ ਸੀ ਹਨ ਜੀ ਇਹਦਾ ਜਿਹੜਾ ਮੰਗਰ ਮੰਗਰ ਨੰਬਰ ਵਾ ਦੇਖੋ ਉਹ ਸੁਪਲੈਂਡਰ ਦਾ ਸ਼ੋਅ ਹੋ ਰਿਹਾ ਗਾ ਗੱਲ ਕਰਾਂਗੇ ਹੁਣੇ ਨੇ ਜੀ ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ ਇਹਨੂੰ ਸੱਚ ਮਾਰ ਕੇ ਦੇਖਿਆ ਗਿਆ ਨਾ ਜੀ ਮੋਟਰਸਾਈਕਲ 2005 ਵਾਲਾ ਸੁਪਲੈਂਡਰ ਦਾ ਆ ਜੀ ਮੋਟਰਸਾਈਕਲ ਹੈਗਾ ਜੀ ਟੀਵੀਐਸ ਜੋ ਕੀ ਵਾਲਿਆ ਦਾ ਹਾਂਜੀ ਹਾਂਜੀ ਠੀਕ ਹੈ ਇਹ ਢਾਬੇ 'ਤੇ ਰੋਟੀ ਖਾਦੀ ਆ ਢਾਬੇ ਤੋਂ ਮੁੰਡਿਆਂ ਕੋਲ ਆ ਕੇ ਲੈ ਆਇਆ ਜਾਂ ਕੀ ਕੀਤਾ ਇਹ ਵੀਰਿਆਂ ਲੋਕਾਂ ਨੂੰ ਤਬਦੀਸ਼ ਕੀਤੀ ਹੋਵੇ ਅਸੀਂ ਮਲਾਜਮ ਨਹੀਂ ਸੱਦੇ ਇੱਥੇ ਜੀ ਇਹ 6 ਬੰਦੇ ਆ ਜੀ ਆਪਣੇ ਆਪ ਜੀ ਬੋਲਦੇ ਆ ਜੀ ਇਹ ਟ੍ਰਾਂਸਪੋਰਟ ਮੈਥੋਂ ਸਰਕਾਰ ਨੂੰ ਬਹੁਤ ਜ਼ਿਆਦਾ ਜੀ ਸਾਡੇ ਤਕਰੀਬਨ ਰੋਜ਼ ਦੇ 5-7 5-7 ਟ੍ਰਾਂਸਪੋਰਟ ਲੈ ਗਏ ਆ ਜੀ ਮੂੰ ਤਾਂ ਕਰਾਦਾ ਓਏ ਇਹ ਕਾਹ ਮੁੰਡਾ ਇਹ ਮੂੰ ਤਾਂ ਕਰ ਇਹ ਕਾਹ ਮੁੰਡਾ ਜਿਆ ਦੇਖ ਲੋ ਜੀ ਇਤਰਾ ਨਾ ਕੀ ਆ ਮੋਲ ਦਵਿੰਦਰ ਅਦਮਿੰਦਰ ਮੁੰਡਾ ਬੋਲਦਾ ਨਾਮ ਦਾ ਦਵਿੰਦਰ ਸਿੰਘ ਇਹ ਮੇਰੀ ਪਿੰਡ ਦੀ ਆ ਫੇਮ ਦਾ ਬੋਲ ਮੈਂ ਡੈਡੀ ਦਾ ਪਿਓ ਦਾ ਲਾਗੀਆਂ ਮੰਗਲ ਸਿੰਘ ਮੰਗਲ ਸਿੰਘ ਜੀ ਮੇਰਾ ਵੀ ਨਿਸ਼ਾਦ ਦਾ ਪਿਓ ਦਾ ਲਾਗੀਆਂ ਅਜੀਤ ਸਿੰਘ ਸੱਚ ਬੋਲੀ ਕੋ ਅੱਗੇ ਹੋਰ ਕੋ ਬੋਲਿਆ ਸੀ ਅਜੀਤ ਸਿੰਘ ਜੀ ਕਿਹੜਾ ਮਹਲਾ ਤੇੜਾ ਪੈਂਦਾ ਦੱਸ ਨਾ ਕਰ ਅੱਗੇ ਕਿੰਨੀਆਂ ਚੋਰੀਆਂ ਕੀਤੀਆਂ ਮੈਂ ਤਾਂ ਦੋ ਤਿੰਨ ਤਾਂ ਨਹੀਂ ਹੋਏ ਦੋ ਤਿੰਨ ਕਿੰਨੇ ਰਾਹ ਦੋ ਤਿੰਨ ਕਿੰਨੇ ਖੋਲੇ ਅੱਗੇ ਦੋ ਖੋਲੇ ਸਿਰਫ ਦੋ ਖੋਲੇ ਆ ਜੀ ਦੂਜਾ ਕਿੱਥੋਂ ਖੋਲੇ ਸੀਗਾ ਦੂਜਾ ਦੰਨ ਕੋ ਕਿੱਥੋਂ ਕੋ ਕਿੱਥੋਂ ਕੋ ਉਹ ਇੱਥੇ ਨਾਲ ਪੈਂਡ ਹੈਗਾ ਹੁਣ ਤੁਸੀਂ ਦੱਸੋ ਜੀ ਇਹਨਾਂ ਉਹਦਾ ਕੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੁਸੀਂ ਆਪ ਦੱਸ ਦਿਓ ਜੀ ਜੀਵਿੰਦਾ ਬਹੁਤ ਪਰੇਸ਼ਾਨ ਆ ਜੇ ਉੱਥੇ ਜਾਂਦੇ ਟਰਾਂਸਫਰ ਲੈਣ ਵਾਸਤੇ ਤਾਂ 10000 ਰੁਪਏ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ ਵੇ ਜਾ ਕੇ ਟ੍ਰਾਂਸਫਰ ਮਿਲਦਾ ਜੀ ਪੰਜ ਛੇ ਦਿਨ ਜਾ ਕੇ ਤਿੰਨ ਚਾਰ ਦਿਨ ਝੋਨੇ ਸੁੱਕਦੇ ਹੋ ਵੱਖਰੇ ਪੱਠੇ ਸੋਗਿਆ ਪਨੀਰੀਆਂ ਸੁੱਕਦੀਆਂ ਜੀ ਆਹ ਦੇਖੋ ਜੀ ਬੰਦੇ ਆਹ ਮੋਟਰਸਾਈਕਲ ਚੋਰੀ ਦਾੜੀ ਮੋਟਰਸਾਈਕਲ ਦਾ ਨੰਬਰ ਸਪਲੈਂਡਰ ਹੈ ਮੋਟਰਲ ਟੀਵੀਐਸ ਜੁਪੀ ਦਾ ਜੀ ਇਹ ਹੋਸਾ ਜਿਹੜਾ ਹੈਗਾ ਜੀ ਇਹ ਪੜੀਆਂ ਮੁਲਾਜ਼ਮ ਸੱਦੇ ਆ ਜੀ ਮੁਲਾਜ਼ਮਾਂ ਨੂੰ ਲੱਗਿਆ ਕਿ ਮੁਲਾਜ਼ਮਾਂ ਹਵਾਲੇ ਕਰਨਾਂ ਆ ਦੇਖ ਲਓ ਜੀ ਇਹਨਾਂ ਦੇ ਕੋਈ ਛੱਟ ਦੇਖਦੇ ਹੋ ਜੀ ਇਹਨਾਂ ਨੂੰ ਕੁੱਟਿਆ ਜਰੂਰ ਆਈ ਇਹਨਾਂ ਕੋਈ ਛੱਟ ਪੇਟ ਨਹੀਂ ਆ ਦੇਖ ਲਓ ਜੀ ਇਹਨੇ ਕਰਤੂਸੀ ਖਾਦੀ ਹੈ ਜਿਆਦਾ ਆਹ ਦੇਖੋ ਜੀ ਇੱਕ ਮਿੰਟ ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ ਆ ਦੇਖੋ ਤਾਰਾਂ ਦੇ ਨਾਲ ਆਉਂਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ ਇਹ ਇਹ ਕਾਮੀ ਇਹਨਾਂ ਦੇ ਇਹ ਹੈ ਜੀ ਆ ਦੇਖੋ ਕੋਈ ਡਾਕਟਰ ਇਲਾਜ ਨਹੀਂ ਗਾ ਆ ਦੇਖ ਲਓ ਜੀ ਕੱਲ ਨੂੰ ਕੋਈ ਇਹਨੂੰ ਹੋਰ ਵੀ ਸਾਹ ਹੀ ਨਹੀਂ ਜ਼ਿੰਮੇਵਾਰ ਹੈਗੇ ਜੀ ਆਪਦੀ ਜਾਨ ਦੇ ਆਪ ਜ਼ਿੰਮੇਵਾਰੀ ਆ ਦੇਖੋ ਜੀ ਹਣ ਆ ਦੇਖੋ ਜੀ ਆ ਆ ਕੋਪਰ ਦੇ ਆ ਜਿਹੜੇ ਖੋਲਦੇ ਆ ਜੀ ਦੇਖੋ ਆ ਦੇਖੋ ਜੀ ਆ ਦੇਖੋ ਜੀ ਆਹ ਮੁੰਡਾ ਜਿਆਦੇ ਆ ਗੌਰ ਕਰੋ ਜੀ ਨਾਲ ਪੂਰਾ ਹੀ ਇਹਨਾਂ ਨਾਮ ਦੇ ਚਾਰ ਬੰਦੇ ਹੋરા ਜੀ ਦੇਖ ਰਸ ਰਏ ਸੇ ਚਾਰ ਆ ਰਹੇ ਨੇ ਉਹ ਜਿਹਨਾਂ ਦੇ ਪਾਛੇ ਇੱਕ ਤਾਂ ਇਹ ਪੱਕੀ ਨਿਸ਼ਾਨੀ ਹੈ ਯਾ ਸੋਪਾ ਦਾ ਦੂਜਾ ਹਨ ਵੀ ਜੁਣੇ ਆ ਰਹੇ